ਰੱਬ ਇੱਕ ਗੁੰਝਲਦਾਰ ਬੁਝਾਰਤ ਤੇ ਰੱਬ ਇੱਕ ਗੋਰਖ ਧੰਦਾ, ਤੇ ਖੋਲ੍ਹਣ ਲੱਗਿਆਂ ਪੇਚ ਉਸ ਦੇ ਕਾਫਰ ਹੋ ਜਾਏ ਬੰਦਾ। ਪਰ ਕਾਫਰ ਹੋਣੋਂ ਡਰ ਕੇ ਜੀਵੇਂ, ਖੋਜੋਂ ਮੂਲ ਨਾ ਖੁੰਝੀਂ। ਲਾਈ ਲੱਗ ਮੋਮਨ ਦੇ ਕੋਲੋਂ ਤੇ ਖੋਜੀ ਕਾਫਰ ਚੰਗਾ। ਤੇਰੀ ਖੋਜ ਵਿੱਚ ਅਕਲ ਦੇ ਖੰਭ ਝੜ ਗਏ, ਤੇਰੀ ਭਾਲ ਵਿੱਚ ਥੋਥਾ ਖਿਆਲ ਹੋਇਆ। ਲੱਖਾਂ ਉਂਗਲਾਂ ਗੁੰਝਲਾਂ ਖੋਲ੍ਹ ਥੱਕੀਆਂ, ਤੇਰੀ ਜ਼ੁਲਫ ਦਾ ਸਿੱਧਾ ਨਹੀਂ ਵਾਲ ਹੋਇਆ। ਘਿੱਗੀ ਬੱਝ ਗਈ ਸੰਖਾਂ ਦੀ ਰੋ ਰੋ ਕੇ, ਪਿੱਟ ਪਿੱਟ ਕੇ ਚੂਰ ਘੜਿਆਲ ਹੋਇਆ। ਤੇ ਚੀਕ ਚੀਕ ਕੇ ਕਲਮ ਦੀ ਜੀਭ ਪਾਟੀ, ਅਜੇ ਹੱਲ ਨਹੀਂ ਤੇਰਾ ਸਵਾਲ ਹੋਇਆ। ਬੁੱਢੀ ਰੰਨ ਤੇ ਪੁਰਾਣਾ ਗੱਡਾ, ਮੁੜ ਘਿੜ ਖਾਵੇ ਮਾਲਕ ਦਾ ਹੱਡਾ।
ਇਹਦੇ 'ਚ ਇਹ ਵੀ ਮੱਤ ਦਿੱਤੀ ਗਈ ਹੈ ਵੀ ਬੀਬੀ ਵੀ ਅਗਰ ਤੁਸੀਂ ਕਰੋ ਤੇ ਨੌਜਵਾਨ ਕਰੋ, ਉਹਦੇ 'ਚੋਂ ਫਿਰ ਔਲਾਦ ਵੀ ਹੋਏਗੀ, ਸਿਹਤਮੰਦ ਹੋਏਗੀ।
ਹਾਂ ਜੀ।
ਹਾਂਜੀ, ਤੇ ਇਸ ਤਰ੍ਹਾਂ ਹੀ ਗੱਡਾ ਵੀ ਤੁਸੀਂ ਲੈਂਦੇ ਹੋ, ਕੋਈ ਜਿਹੜਾ ਵੀ ਜ਼ਿੰਦਗੀ ਦਾ ਸੰਦ ਆਪਣੇ ਕਾਰੋਬਾਰ ਲਈ, ਉਹ ਨਵਾਂ ਹੋਣਾ ਚਾਹੀਦਾ ਹੈ।
ਜੀ, ਜੀ। 12 ਵਰ੍ਹੇ ਦਿੱਲੀ ਰਹੇ ਤੇ ਭੱਠ ਹੀ ਝੋਕਦੇ ਰਹੇ।
ਭੱਠ ਝੋਕਣਾ ਦਾ ਮਤਲਬ ਇਹ ਵੇ ਕਿ ਉਹ ਭੱਠੀ ਦੇ ਵਿੱਚ ਅੱਗ ਲਾਣੀ।
ਜੀ। ਕਣਕ ਖੇਤ, ਤੇ ਕੁੜੀ ਪੇਟ, ਤੇ ਆ ਜਵਾਈਆ ਮੰਡੇ ਖਾ।
ਹਾਂਜੀ। ਹਾਂਜੀ। ਹਰ ਕੰਮ ਜਿਹੜਾ ਹੈ ਵੇਲੇ ਸਿਰ ਸੋਹਣਾ ਲੱਗਦਾ ਹੈ, ਵੇਲੇ ਸਿਰ ਸੋਭਦਾ ਹੈ ਤੇ ਵੇਲੇ ਸਿਰ ਸੁਚੱਜੇ ਲੋਕ ਜਿਹੜੇ ਨੇ ਉਹ ਕੰਮ ਗੱਲ ਕਰਦੇ ਨੇ ਔਰ ਉਹ ਕਰਕੇ ਵਿਖਾਉਂਦੇ ਨੇ।
ਭੜਪੂੰਜੇ ਦੀ ਘੂੜੀ ਤੇ ਕੇਸਰ ਦਾ ਟਿੱਕਾ।
ਜਿਹੜੇ ਛੋਟੇ ਮਤਲਬ ਗਰੀਬ ਲੋਕ ਨੇ, ਉਹ ਜਦੋਂ ਮਤਲਬ ਇਹ ਅਮੀਰਾਂ ਵਾਲੀਆਂ ਹਰਕਤਾਂ ਕਰਦੇ ਫਿਰਦੇ ਨੇ, ਤੇ ਫਿਰ ਉਹ ਉਹਨਾਂ ਵਾਸਤੇ ਔਖਾ ਹੋ ਜਾਂਦਾ ਹੈ ਹੰਢਣਾ ਉਹਦੇ ਨਾਲ।
ਜੀ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ, ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆਂ। ਪਿਆਰਿਓ, ਸਾਡੀ ਇਹ ਬੇਨਤੀ ਹੈ ਵੀ Maila TV ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ। ਸਾਹਿਬੋ, ਸਾਡੇ ਵਲੌਗਜ਼ ਤਾਂਹੀਓ ਹੀ ਤੁਹਾਡੇ ਤਾਈਂ ਸਭ ਤੋਂ ਪਹਿਲਾਂ ਤੇ ਬਰ ਵਕਤ ਅੱਪੜ ਸਕਦੇ ਨੇ।
اپنے کمنٹس سانوں ضرور بھجوایا کرو، کیونکہ تہاڈے کمنٹس ساڈے واسطے بڑی ہلا شیری دا سبب ہوندے نیں۔ تے نالے پیاریو، اسیں تہاਡੇ ਕਮੈਂਟਸ ਦੇ چاننے اپنی گل بات نوں ਮਜ਼ੀਦ ਨਿਖਾਰਨ، ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, کل اساਂ ਜੇਹਲਮ ਦੇ ਵਿੱਚ ਰਹਿਣ ਵਾਲੀ ਆਪਣੀ ਇੱਕ ਧੀ ਸਾਦੀਆ ਇਕਬਾਲ ਦੇ ਹੁਕਮ ਤੇ, ਉਹਨਾਂ ਦੀ ਮੰਗ ਤੇ, ਉਹਨਾਂ ਦੀ ਫਰਮਾਇਸ਼ ਤੇ ਤੁਹਾਡੇ ਹਜ਼ੂਰ ਮੁਸ਼ਤਾਕ ਕੰਵਲ ਹੋਰਾਂ ਦੀ ਲਿਖੀ ਹੋਈ ਨਜ਼ਮ ਰੱਬ ਪੇਸ਼ ਕੀਤੀ ਸੀ। ਅੱਜ ਸਾਹਿਬੋ, ਸਾਡੇ ਚੜ੍ਹਦੇ ਪੰਜਾਬ ਇੰਡੀਆ ਦੇ ਸ਼ਹਿਰ ਜੰਮੂ ਤੋਂ ਸਾਡੇ ਇੱਕ ਬੜੇ ਹੀ ਪਿਆਰੇ ਦੋਸਤ ਬਲਜੀਤ ਸਿੱਧੂ ਤੇ ਭੁਪਿੰਦਰ ਸਿੰਘ ਹੋਰਾਂ ਨੇ ਸਾਥੋਂ ਇਹ ਫਰਮਾਇਸ਼ ਕੀਤੀ ਏ ਭਈ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਨੇ ਵੀ ਇੱਕ ਨਜ਼ਮ ਰੱਬ ਲਿਖੀ ਸੀ, ਉਹ ਨਜ਼ਮ ਵੀ ਅਸੀਂ ਤੁਹਾਡੇ ਹਜ਼ੂਰ ਬਿਆਨ ਕਰੀਏ। ਤੇ ਲਓ ਪਿਆਰਿਓ, ਅੱਜ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਨਜ਼ਮ ਰੱਬ ਵੀ ਤੁਹਾਡੇ ਹਜ਼ੂਰ ਮੈਂ ਪੇਸ਼ ਕਰਨ ਦੀ ਸਆਦਤ ਹਾਸਲ ਕਰਨਾ। ਮੋਹਨ ਸਿੰਘ ਜੀ ਨੇ ਲਿਖਿਆ ਸੀ ਭਈ ਰੱਬ ਇੱਕ ਗੁੰਝਲਦਾਰ ਬੁਝਾਰਤ ਤੇ ਰੱਬ ਇੱਕ ਗੋਰਖ ਧੰਦਾ, ਤੇ ਖੋਲ੍ਹਣ ਲੱਗਿਆਂ ਪੇਚ ਉਸ ਦੇ ਕਾਫਰ ਹੋ ਜਾਏ ਬੰਦਾ। ਪਰ ਕਾਫਰ ਹੋਣੋਂ ਡਰ ਕੇ ਜੀਵੇਂ, ਖੋਜੋਂ ਮੂਲ ਨਾ ਖੁੰਝੀਂ, ਲਾਈ ਲੱਗ ਮੋਮਨ ਦੇ ਕੋਲੋਂ ਤੇ ਖੋਜੀਂ ਕਾਫਰ ਚੰਗਾ। ਤੇਰੀ ਖੋਜ ਵਿੱਚ ਅਕਲ ਦੇ ਖੰਭ ਝੜ ਗਏ, ਤੇਰੀ ਭਾਲ ਵਿੱਚ ਥੋਥਾ ਖਿਆਲ ਹੋਇਆ। ਲੱਖਾਂ ਉਂਗਲਾਂ ਗੁੰਝਲਾਂ ਖੋਲ੍ਹ ਥੱਕੀਆਂ, ਤੇਰੀ ਜ਼ੁਲਫ ਦਾ ਸਿੱਧਾ ਨਹੀਂ ਵਾਲ ਹੋਇਆ। ਘਿੱਗੀ ਬੱਝ ਗਈ ਸੰਖਾਂ ਦੀ ਰੋ ਰੋ ਕੇ, ਪਿੱਟ ਪਿੱਟ ਕੇ ਚੂਰ ਘੜਿਆਲ ਹੋਇਆ। ਤੇ ਚੀਕ ਚੀਕ ਕੇ ਕਲਮ ਦੀ ਜੀਭ ਪਾਟੀ, ਅਜੇ ਹੱਲ ਨਹੀਂ ਤੇਰਾ ਸਵਾਲ ਹੋਇਆ। ਤੇਰੀ ਸਿੱਕ ਕੋਈ ਸੱਜਰੀ ਸਿੱਕ ਤੇ ਨਹੀਂ, ਇਹ ਚਿਰੋਕਣੀ ਗਲੇ ਦਾ ਹਾਰ ਹੋਈ। ਇਹ ਅਦੋਕਣੀ ਜਦੋਂ ਦਾ ਬੁੱਤ ਬਣਿਆ, ਨਾਲੇ ਦਿਲ ਦੀ ਮਿੱਟੀ ਤਿਆਰ ਹੋਈ। ਤੇ ਤੇਰੇ ਹਿਜਰ ਵਿੱਚ ਕਿਸੇ ਨੇ ਕੰਨ ਪਾੜੇ ਅਤੇ ਕਿਸੇ ਨੇ ਜਟਾਂ ਵਧਾਈਆਂ ਨੇ, ਕਿਸੇ ਬੂਹੇ ਮਾਰ ਕੇ ਕਿਸੇ ਨੇ ਚਿੱਲੇ ਕੱਟੇ, ਕਿਸੇ ਰੜੇ ਤੇ ਰਾਤਾਂ ਲੰਘਾਈਆਂ ਨੇ। ਕੋਈ ਲਮਕਿਆ ਖੂਹ ਦੇ ਵਿੱਚ ਪੁੱਠਾ ਅਤੇ ਕਿਸੇ ਨੇ ਧੂਣੀਆਂ ਤਾਈਆਂ ਨੇ। ਤੇਰੇ ਆਸ਼ਿਕਾਂ ਨੇ ਲੱਖਾਂ ਯਤਨ ਕੀਤੇ, ਪਰ ਤੂੰ ਮੁਖ ਤੋਂ ਜ਼ੁਲਫਾਂ ਨਾ ਚਾਈਆਂ ਨੇ।
ਤੇਰੀ ਸਿੱਕ ਦੇ ਕਈ ਤ੍ਰਿਹਾਏ ਮਰ ਗਏ, ਅਜੇ ਤੀਕ ਨਹੀਂ ਵਸਲ ਦਾ ਜੁਰਾ ਲੱਭਾ। ਲੱਖਾਂ ਸੱਸੀਆਂ ਮਰ ਗਈਆਂ ਥਲਾਂ ਅੰਦਰ, ਤੇਰੀ ਡਾਚੀ ਦਾ ਅਜੇ ਨਹੀਂ ਖੁਰਾ ਲੱਭਾ। ਕਿਸੇ ਫੋਲ ਕੁਰਾਨ ਦਾ ਪਾਠ ਕੀਤਾ, ਕਿਸੇ ਦਿਲ ਦਾ ਪੱਤਰਾ ਖੋਲ੍ਹਿਆ ਏ। ਕਿਸੇ ਨੈਣਾਂ ਦੇ ਸਾਗਰ ਹੰਗਾਲ ਮਾਰੇ, ਕਿਸੇ ਹਿੱਕ ਦਾ ਖੂੰਜਾ ਫਰੋਲਿਆ ਏ। ਕਿਸੇ ਗੱਲ੍ਹਾਂ ਦੇ ਦੀਵੇ ਦੀ ਲੋ ਥੱਲੇ ਤੈਨੂੰ ਜ਼ੁਲਫਾਂ ਦੀ ਰਾਤ ਵਿੱਚ ਟੋਲਿਆ ਏ। ਰੋ ਰੋ ਕੇ ਦੁਨੀਆ ਨੇ ਰਾਹ ਪਾਏ, ਪਰ ਤੂੰ ਹੱਸ ਕੇ ਅਜੇ ਨਾ ਬੋਲਿਆ ਏ। ਦੀਦੇ ਕੁਲੰਜ ਮਾਰੇ ਤੇਰੇ ਆਸ਼ਿਕਾਂ ਨੇ, ਅਜੇ ਅੱਥਰੂ ਤੈਨੂੰ ਨਾ ਭੋਏ ਕੋਈ। ਤੇਰੀ ਸਹੁੰ ਕੁਝ ਰੋਣ ਦਾ ਮਜ਼ਾ ਹੀ ਨਹੀਂ, ਪੂੰਝਣ ਵਾਲਾ ਜੇ ਕੋਲ ਨਾ ਹੋਏ ਕੋਈ। ਤੇ ਕਿਸੇ ਛੰਨਾ ਬਣਾਇਆ ਜੇ ਖੋਪੜੀ ਦਾ, ਤੂੰ ਬੁੱਲ੍ਹੀਆਂ ਨਾਲ ਛੁਹਾਈਆਂ ਨਾ। ਕਿਸੇ ਦਿਲ ਦਾ ਰੰਗਲਾ ਪਲੰਘ ਡਾਹਿਆ, ਤੇਰੇ ਨਾਜ਼ ਨੂੰ ਨੀਂਦਰਾਂ ਆਈਆਂ ਨਾ। ਕਿਸੇ ਜੁੱਤੀਆਂ ਸੀਤੀਆਂ ਚੰਮ ਦੀਆਂ, ਤੇਰੀ ਬੇਪਰਵਾਹੀ ਨੇ ਪਾਈਆਂ ਨਾ। ਰਗੜ ਰਗੜ ਕੇ ਮੱਥੇ ਚਟਾਖ ਪੈ ਗਏ, ਅਜੇ ਰਹਿਮਤਾਂ ਤੇਰੀਆਂ ਛਾਈਆਂ ਨਾ। ਮਾਰ ਸੱਟਿਆ ਤੇਰਿਆਂ ਰੋਸਿਆਂ ਨੇ, ਫੂਕ ਸੁੱਟਿਆ ਬੇਪਰਵਾਹੀ ਤੇਰੀ। ਜਾਨ ਲੈ ਕੇ ਅਜੇ ਨਹੀਂ ਘੁੰਡ ਚਾਇਆ, ਹੌਰੇ ਕੀ ਇਹ ਮੂੰਹ ਵਿਖਾਈ ਤੇਰੀ। ਤੇ ਜੇ ਤੂੰ ਮੁਖ ਤੋਂ ਜ਼ੁਲਫਾਂ ਹਟਾ ਦੇਵੇਂ, ਬਿਟ ਬਿਟ ਤੱਕਦਾ ਕੁੱਲ ਸੰਸਾਰ ਰਹਿ ਜਾਏ। ਰਹਿ ਜਾਏ ਭਾਈ ਦੇ ਹੱਥ ਵਿੱਚ ਸੰਖ ਫੜਿਆ, ਬਾਂਗ ਮੁੱਲਾਂ ਦੇ ਸੰਗ ਵਿਚਕਾਰ ਰਹਿ ਜਾਏ। ਤੇ ਪੰਡਤ ਹੋਰਾਂ ਦਾ ਰਹਿ ਜਾਏ ਸੰਧੂਰ ਘੁਲਿਆ, ਜਾਮ sufi ਦਾ ਹੋਇਆ ਤਿਆਰ ਰਹਿ ਜਾਏ। ਕਲਮ ਢਹਿ ਪਏ ਹੱਥੋਂ ਫਿਲਾਸਫਰ ਦੀ, ਮੁਨਕਰ ਤੱਕਦਾ ਤੇਰੀ ਨੁਹਾਰ ਰਹਿ ਜਾਏ। ਇੱਕ ਘੜੀ ਜੇ ਖੁੱਲ੍ਹਾ ਦੀਦਾਰ ਦੇ ਦੇਂ, ਸਾਡਾ ਨਿੱਤ ਦਾ ਰੇੜਕਾ ਚੁੱਕ ਜਾਵੇ। ਤੇਰੀ ਜ਼ੁਲਫ ਦਾ ਸਾਂਝਾ ਪਿਆਰ ਹੋਵੇ, ਝਗੜਾ ਮੰਦਰ ਮਸੀਤ ਦਾ ਮੁੱਕ ਜਾਵੇ। ਪਿਆਰਿਓ, ਇਹ ਸੀ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਨਜ਼ਮ ਰੱਬ, ਜੇਹੜੀ ਤੁਹਾਡੇ ਹੁਕਮ ਤੇ ਮੈਂ ਤੁਹਾਡੇ ਹਜ਼ੂਰ ਪੇਸ਼ ਕੀਤੀ। ਆਓ ਹੁਣ ਚੱਲੀਏ ਤੁਹਾਡੇ ਭੇਜੇ ਹੋਏ ਅਖਾਣ ਲੈ ਕੇ ਬਾਬਾ ਜੀ ਅਹਿਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ, ਤੇ ਬਾਕੀ ਗੱਲਾਂ ਬਾਤਾਂ ਉੱਥੇ ਹੀ ਚੱਲ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
السلام علیکم ਜਨਾਬ ਬਾਜਵਾ ਸਾਹਿਬ।
ਜੀ ਬਿਸਮਿੱਲਾ ਜੀ ਡਾਕਟਰ ਸਾਹਿਬ, ਖੈਰੀਂ ਆਓ ਜੀ, ਕੀ ਹਾਲ ਚਾਲ ਹੈ ਪਿਆਰਿਓ?
ਜੀ, ਅੱਲਾਹ ਪਾਕ ਦਾ ਅਹਿਸਾਨ ਜਨਾਬ, ਤੁਹਾਡੀਆਂ ਦੁਆਵਾਂ।
ਜੀ।
ਅੱਛਾ ਜਨਾਬ ਬਾਜਵਾ ਸਾਹਿਬ, ਅੱਜ ਸਭ ਤੋਂ ਪਹਿਲਾ ਜਿਹੜਾ ਅਖਾਣ ਤੁਹਾਡੀ ਖਿਦਮਤ ਵਿੱਚ ਪੇਸ਼ ਕਰਨ ਲੱਗਾ, ਉਹ ਸਾਡੇ ਬੜੇ ਪਿਆਰੇ ਦਰਸ਼ਕ ਨੇ, ਬਹਾਵਲਪੁਰ ਨਾਲ ਉਹਨਾਂ ਦਾ ਤਾਲੁਕ ਹੈ, ਮੁਹੰਮਦ ਯੂਸਫ ਢਿੱਲੋਂ ਸਾਹਿਬ।
ਜੀ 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 ਜੀ
ਉਹਨਾਂ ਜਨਾਬ ਅਖਾਣ ਭਿਜਵਾਇਆ ਹੈ ਭਈ ਬੁੱਢੀ ਰੰਨ ਤੇ ਪੁਰਾਣਾ ਗੱਡਾ, ਮੁੜ ਘਿੜ ਖਾਵੇ ਮਾਲਕ ਦਾ ਹੱਡਾ।
ਇਹਦੇ 'ਚ ਦੱਸਿਆ ਗਿਆ ਬਈ ਉਹ ਵਡੇਰੀ ਬੀਬੀ ਅਗਰ ਕੋਈ ਕਰ ਲੇ ਬੰਦਾ, ਜੀ, ਤੇ ਔਲਾਦ ਅਲੂਦ ਤੇ ਉਹਦੇ 'ਚ ਹੋਣੀ ਕੋਈ ਨਹੀਂ। ਜੀ। ਕਿਉਂਕਿ ਮਤਲਬ ਇਹ ਕੋਈ 40 ਸਾਲ ਦੀ ਉਮਰ ਤੋਂ ਜਾ ਕੇ ਤੇ ਫਿਰ ਉੱਤੇ ਘੱਟ ਹੀ, ਹਾਂ ਜੀ, ਬੀਬੀਆਂ ਵੱਲ ਔਲਾਦ ਹੁੰਦੀ ਹੈ।
ਜੀ ਜੀ।
ਤੇ ਉਹੋ ਜਿਹੀ ਅਗਰ ਕੋਈ ਕਰ ਲੈਂਦਾ ਹੈ ਤੇ ਉਹ ਫਿਰ ਤੁਸੀਂ ਸਮਝ ਲਓ ਕਿ ਨਿਰਾ ਟੁੱਕਰ ਦਾ ਹੀ ਨੁਕਸਾਨ ਹੈ। ਹਾਂ। ਔਲਾਦ ਅਲੂਦ ਉਹਦੇ 'ਚ ਹੋਣੀ ਕੋਈ ਨਹੀਂ। ਜੀ। ਔਰ ਉਹ ਬਿਮਾਰ ਬਮੂਰ ਵੀ, ਛੋਟੀ ਮੋਟੀ ਬਿਮਾਰੀ ਦਾ ਵੀ ਉਹਨੇ ਕੋਈ ਨਾ ਕੋਈ ਸ਼ਿਕਾਰ ਰਹਿਣਾ ਹੈ ਔਰ ਉਹ ਜ਼ਾਹਿਰ ਹੈ ਮਾਲਕ ਦੇ ਪੈਸੇ ਲਵਾਉਂਦਿਆਂ ਰਹਿਣਾ ਹੈ। ਇਹਦੀ ਮਿਸਾਲ ਇਸ ਤਰ੍ਹਾਂ ਹੀ ਹੈ ਜਿਵੇਂ ਪੁਰਾਣਾ ਗੱਡਾ ਹੋਏ, ਹਾਂ। ਨਵਾਂ ਗੱਡਾ ਜੋ ਲਿਆ ਹੋਵੇ ਤੇ ਉਹ ਮਤਲਬ 4 ਦਿਨ ਵੱਲ ਵਾਹੋਗੇ ਤੇ ਉਹਦੇ ਤੋਂ ਕਮਾਈ ਕਰੋਗੇ, ਤੇ ਜੇ ਤੁਸੀਂ ਕੋਈ ਪੁਰਾਣਾ ਗੱਡਾ ਲੈ ਲਓਗੇ ਤੇ ਕਦੀ ਉਹਦੀ ਕੋਈ ਫੱਟੀ ਟੁੱਟ ਗਈ, ਕਦੀ ਉਹਦਾ ਥੱਲਿਓਂ ਧੁਰਾ ਖਰਾਬ ਹੋ ਗਿਆ, ਜੀ। ਕਦੀ ਕੁਝ, ਕਦੀ ਮਤਲਬ ਇੱਕ ਪਹੀਆ ਜਿਹੜਾ ਉਹਦਾ ਪਿੰਜ ਹੈ, ਕੋਈ ਉਹਦਾ ਹਰ ਟੁੱਟ ਗਿਆ।
ਜੀ, ਜੀ।
ਹੈਂ ਜੀ, ਤੇ ਉਹ ਮਤਲਬ ਹੈ ਕਿ ਪੁਰਾਣੀ ਚੀਜ਼ ਤੇ ਪੁਰਾਣੀ ਹੁੰਦੀ ਹੈ।
ਜੀ, ਇਸ ਤਰ੍ਹਾਂ।
ਹੈਂ ਜੀ, ਜਿਸ ਤਰ੍ਹਾਂ ਆਂਹਦੇ ਨੇ ਨਵਾਂ 9 ਦਿਨ ਤੇ ਪੁਰਾਣਾ ਸਦਾ, ਜੀ। ਇਹਦੇ ਮਾਅਨੇ ਉਲਟ ਨੇ। ਹਾਂ। ਲੇਕਿਨ ਗੱਲ ਇਹ ਹੈ ਕਿ ਪੁਰਾਣੀ ਚੀਜ਼ ਤੁਸੀਂ ਲਓਗੇ ਤੇ ਜ਼ਾਹਿਰ ਹੈ, ਇਹਦੇ 'ਚ ਇਹ ਵੀ ਮੱਤ ਦਿੱਤੀ ਗਈ ਹੈ ਬਈ ਬੀਬੀ ਵੀ ਅਗਰ ਤੁਸੀਂ ਕਰੋ ਤੇ ਨੌਜਵਾਨ ਕਰੋ, ਉਹਦੇ 'ਚੋਂ ਫਿਰ ਔਲਾਦ ਵੀ ਹੋਏਗੀ, ਸਿਹਤਮੰਦ ਹੋਏਗੀ।
ਹਾਂ ਜੀ।
ਹੈਂ ਜੀ, ਤੇ ਇਸ ਤਰ੍ਹਾਂ ਹੀ ਗੱਡਾ ਵੀ ਤੁਸੀਂ ਲੈਂਦੇ ਹੋ, ਕੋਈ ਜਿਹੜਾ ਵੀ ਜ਼ਿੰਦਗੀ ਦਾ ਸੰਦ, ਆਪਣੇ ਕਾਰੋਬਾਰ ਲਈ ਉਹ ਨਵਾਂ ਹੋਣਾ ਚਾਹੀਦਾ ਹੈ।
ਜੀ, ਜੀ।
ਵਾਹ। ਨਵੀਂ ਚੀਜ਼ ਜਿਹੜੀ ਹੈ ਉਹ ਫਿਰ ਵੀ ਹੰਢਣਸਾਰ ਹੁੰਦੀ ਹੈ, ਬਿਹਤਰ ਹੁੰਦੀ ਹੈ। ਜੀ। ਹੈਂ ਜੀ, ਨੁਕਸ ਤੇ ਖੈਰ ਨਵੀਂ 'ਚ ਵੀ ਪੈ ਸਕਦਾ ਹੈ, ਲੇਕਿਨ ਖਤਰਾ ਘੱਟ ਹੁੰਦਾ ਹੈ ਨੁਕਸ ਪੈਣ ਦਾ।
ਜੀ, ਜੀ।
ਹੈਂ ਜੀ, ਤੇ ਜੇ ਤੁਸੀਂ ਉਹ ਪੁਰਾਣੀਆਂ ਚੀਜ਼ਾਂ ਲੈ ਲਓ ਜਾਂ ਵਡੇਰੀ ਜ਼ਨਾਨੀ ਨਾਲ ਕਿਤੇ ਵਿਆਹ ਕਰ ਲਓ, ਜੀ। ਹੈਂ ਜੀ, ਤੇ ਉਹਦਾ ਫਿਰ ਇਹ ਹੀ ਹੁੰਦਾ ਬਈ ਔਲਾਦ ਅਲੂਦ ਵਾਲੀ ਵੀ ਉਮੀਦ ਘੱਟ ਹੁੰਦੀ ਏ ਔਰ ਜ਼ਿਆਦਾ ਫਿਰ ਉਹ ਇਲਾਜ ਵਾਸਤੇ ਦਵਾਈਆਂ ਪਈਆਂ ਖਾਣੀਆਂ, ਹਾਂ। ਕਦੀ ਕੋਈ ਵੱਧ ਘੱਟ ਹੋ ਗਿਆ, ਬਲੱਡ ਪ੍ਰੈਸ਼ਰ ਵੱਧ ਗਿਆ, ਉਰਲ ਪਰਲ, ਜੀ। ਉਹ ਬੰਦੇ ਦੇ ਵਾਸਤੇ ਇੱਕ ਸਿਰ ਪੀੜ ਹੀ ਹੈ।
ਇਸ ਤਰ੍ਹਾਂ ਹੀ।
ਔਰ ਸਗਵੀਂ ਇਸ ਤਰ੍ਹਾਂ ਹੀ ਹੈ ਜਿਵੇਂ ਪੁਰਾਣਾ ਗੱਡਾ ਲੈ ਕੇ ਤੇ ਉਹਦੀ ਵੀ ਕੋਈ ਨਾ ਕੋਈ, ਕੋਈ ਆਰ ਟੁੱਟ ਗਿਆ, ਕੋਈ ਕੋਈ ਟੁੱਟ ਗਿਆ।
ਹਾਂ ਜੀ,
ਹਾਂ ਜੀ, ਤੇ ਉਹ ਬੰਦਾ ਉਸੇ ਕੰਮ 'ਚ ਰੋਜ਼ ਉਹ ਮਿਸਤਰੀਆਂ ਲਈ ਟੁਰਿਆ ਰਹਿੰਦਾ ਜੀ।
ਇਸ ਤਰ੍ਹਾਂ ਹੀ ਸਰ। ਹਾਂ ਜੀ। ਲਓ ਜੀ ਸਾਹਿਬੋ, ਸਾਡੇ ਬੜੇ ਪਿਆਰੇ ਮਿੱਤਰ ਢਿੱਲੋਂ ਸਾਹਿਬ ਨੇ ਜਿਹੜਾ ਅਖਾਣ ਭਿਜਵਾਇਆ ਸੀ, ਉਹ ਇਸ ਤਰ੍ਹਾਂ ਹੈ ਭਈ ਬੁੱਢੀ ਰੰਨ ਤੇ ਪੁਰਾਣਾ ਗੱਡਾ, ਮੁੜ ਘਿੜ ਖਾਵੇ ਮਾਲਕ ਦਾ ਹੱਡਾ। ਬਾਜਵਾ ਸਾਹਿਬ ਨੇ ਬੜਾ ਸੋਹਣਾ ਨਖੇੜਾ کیتا ਐ ਇਸ ਅਖਾਣ ਦਾ। ਵੇਖੋ ਨਾ, ਸਾਡੇ ਆਪਣੇ ਤਜਰਬਾਤ ਜੇਹੜੇ ਹੁੰਦੇ ਨੇ ਜ਼ਿੰਦਗੀ ਦੇ, ਉਹਨਾਂ ਦੇ ਵਿੱਚ ਵੀ ਇਹ ਗੱਲ ਆਉਂਦੀ ਏ ਭਈ ਅਸੀਂ ਕੋਈ ਸ਼ੈ ਪੁਰਾਣੀ ਲੈ ਲਈਏ ਨਾ, ਯਾਨੀ ਕਾਫੀ ਹੰਢੀ ਵਰਤੀ ਹੋਈ ਕੋਈ ਚੀਜ਼ ਅਸੀਂ ਲੈ ਲੈਨੇ ਆਂ। ਮਿਸਾਲ ਦੇ ਤੌਰ ਤੇ ਕੋਈ ਮੋਟਰਸਾਈਕਲ ਖਰੀਦ ਲੈਨੇ ਆਂ, ਕੋਈ ਸਾਈਕਲ ਹੀ ਲੈ ਲੈਨੇ ਆਂ, ਕੋਈ ਕਾਰ ਅਸੀਂ ਪੁਰਾਣੀ ਲੈ ਲੈਨੇ ਆਂ ਜੇਹੜੀ ਕੋਈ 15-20 ਸਾਲ ਪੁਰਾਣਾ ਮਾਡਲ ਹੋਵੇ। ਹੁਣ ਪਿਆਰਿਓ, ਸਾਡੇ ਮੁਲਕ ਦੀਆਂ ਸੜਕਾਂ ਦਾ ਵੀ ਤੁਹਾਨੂੰ ਪਤਾ ਹੈ। ਦੂਸਰੀ ਗੁਜ਼ਾਰਿਸ਼ ਇਹ ਵੇ ਕਿ ਸਾਡੇ ਜੇਹੜੇ ਦੋਸਤ ਗੱਡੀਆਂ ਰੱਖਦੇ ਨੇ, ਉਹ ਸਾਰਿਆਂ ਦੋਸਤਾਂ ਨੂੰ ਗੱਡੀ ਜਾਂ ਮੋਟਰ ਬਾਈਕ ਰੱਖਣ ਦਾ ਸਲੀਕਾ ਤੇ ਵੰਡ ਵੀ ਨਹੀਂ ਆਉਂਦੀ ਹੁੰਦੀ। ਦੇਖੋ ਨਾ, ਹਰ ਜੇਹੜੀ ਮੋਟਰਸਾਈਕਲ ਹੈ ਜਾਂ ਸਾਡੀ ਜੇਹੜੀ ਕਾਰ ਹੈ, ਉਸ ਗੱਡੀ ਦਾ ਇੱਕ ਵਕਤ ਹੁੰਦਾ ਹੈ, ਉਸ ਟਾਈਮਲੀ ਸਾਨੂੰ ਉਹਦਾ ਮੋਬਲ ਆਇਲ ਚੇਂਜ ਕਰਨਾ ਚਾਹੀਦਾ, ਉਹਦੇ ਫਿਲਟਰਸ ਵਗੈਰਾ ਬਦਲਣੇ ਚਾਹੀਦੇ ਨੇ, ਨਹੀਂ ਤੇ ਉਹ ਤੇ ਏਸੀ ਦਾ ਜੇਹੜਾ ਫਿਲਟਰ ਹੈ ਉਹ ਬਦਲਣਾ ਚਾਹੀਦਾ ਹੈ, ਮੋਬਲ ਆਇਲ ਫਿਲਟਰ ਬਦਲਣਾ ਚਾਹੀਦਾ ਹੈ, ਏਅਰ ਫਿਲਟਰ ਬਦਲਣਾ ਚਾਹੀਦਾ ਹੈ। ਉਸ ਤੋਂ ਇਲਾਵਾ ਉਹਦਾ ਗੇਅਰ ਆਇਲ ਪੂਰਾ ਕਰੋ। ਇਹਦੀਆਂ ਬਹੁਤ ਸਾਰੀਆਂ ਰਿਕੁਆਇਰਮੈਂਟਸ ਹੁੰਦੀਆਂ ਨੇ, ਫੇਰ ਗੱਡੀ ਚੱਲਦੀ ਏ। ਤੇ ਕਈ ਏਡੀ ਰਫਲੀ ਇਸਤੇਮਾਲ ਕਰਦੇ ਨੇ ਗੱਡੀ, ਕਿੰਨੇ ਹਜ਼ਾਰ ਮੀਲ ਉੱਤੇ ਚੱਲ ਜਾਂਦੀ ਏ, ਉਹਦਾ ਆਇਲ ਚੇਂਜ ਹੀ ਨਹੀਂ ਕਰਨਾ, ਫਿਰ ਸੜਕਾਂ ਟੁੱਟੀਆਂ ਤੇ ਉਹਨੂੰ ਭਜਾਈ ਰੱਖਣਾ। ਅਜਿਹੀ ਗੱਡੀ ਅੱਗੋਂ ਕੋਈ ਸਾਡੇ ਵਰਗਾ ਬੰਦਾ ਖਰੀਦ ਲਵੇ, ਉਸ ਗੱਡੀ ਦੀਆਂ ਫਿਰ ਰੋਜ਼ ਦੂਜੇ ਦਿਨ, ਤੀਜੇ ਦਿਨ ਪੀੜਾਂ ਹੀ ਨਿਕਲਦੀਆਂ ਰਹਿੰਦੀਆਂ ਨੇ, ਬੰਦਾ ਉਹਦੇ ਤੇ ਪੈਸਾ ਹੀ ਲਾਂਦਾ ਰਹਿੰਦਾ। ਜੇਹੜਾ ਅਖਾਣ ਦਾ ਹਿੱਸਾ ਹੈ ਨਾ ਕਿ ਮੁੜ ਗਿੜ ਖਾਵੇ ਮਾਲਕ ਦਾ ਹੱਡਾ, ਯਾਨੀ ਮਾਲਕ ਦੀਆਂ ਹੀ ਹੱਡੀਆਂ ਨਿਚੋੜ ਕੇ ਉਸ ਗੱਡੀ ਦੇ ਪੁਰਾਣੀ ਸ਼ੈ ਦੇ ਉੱਤੇ, ਪੁਰਾਣਾ ਗੱਡਾ ਜੇਹੜਾ ਨਾ ਜੀ, ਉਹਨੂੰ ਤੁਸੀਂ ਹੁਣ ਅੱਜ ਕੱਲ੍ਹ ਦੀ ਤਰੱਕੀ ਯਾਫਤਾ ਸ਼ਕਲ ਦੇ ਵਿੱਚ ਲੈ ਆਓ ਨਾ ਤੇ ਗੱਡੀ ਸਮਝ ਲਓ। ਪੁਰਾਣੇ ਵਕਤਾਂ 'ਚ ਤੇ ਗੱਡੇ ਹੁੰਦੇ ਹਨ ਵੱਡੇ ਜੇਹੜੇ, ਜਿਨ੍ਹਾਂ ਦੇ ਅੱਗੇ ਬੈਲ ਜੋਏ ਜਾਂਦੇ ਸਨ ਤੇ ਬਾਰ ਬਰਦਾਰੀ ਅਸੀਂ ਸਮਾਨ ਵਗੈਰਾ ਇੱਕ ਥਾਂ ਤੋਂ ਦੂਜੇ ਥਾਂ ਤੇ ਖੜਦੇ ਹਾਂ। ਉਹਨਾਂ ਦੇ ਪਹਿਲੇ ਲੱਕੜ ਦੇ ਪਹੀਏ ਹੁੰਦੇ ਸਨ, ਫਿਰ ਉਸ ਤੋਂ ਬਾਅਦ ਟਾਇਰ ਆ ਗਏ, ਟਾਇਰ ਉਹਨਾਂ ਦੇ ਜੇਹੜੇ ਹਵਾ ਵਾਲੇ ਆ ਗਏ। ਤੇ ਪੁਰਾਣਾ ਗੱਡਾ ਹੋਵੇ ਤੇ ਜਦੋਂ ਉਹਦੇ ਤੇ ਵਜ਼ਨ ਲੱਦਣਾ ਤੇ ਟੁਰਨਾ ਤੇ ਉੱਤੋਂ ਸੜਕਾਂ ਵੀ ਟੁੱਟੀਆਂ ਹੋਈਆਂ, ਉਹਨੇ ਵੀ ਟੁੱਟ ਭੱਜ ਜਾਣਾ। ਐਸੇ ਤਰ੍ਹਾਂ ਹੀ ਪੁਰਾਣੀ ਕਾਰ ਦਾ, ਪੁਰਾਣੀ ਮੋਟਰ ਬਾਈਕ ਦਾ। ਔਰ ਇਹਦੀ ਮਿਸਾਲ ਦਿੰਦਿਆਂ ਹੋਇਆਂ ਦੱਸਿਆ ਗਿਆ ਹੈ ਕਿ ਉਮਰ ਰਸੀਦਾ ਖਾਤੂਨ ਜੇਹੜੀ ਹੈ ਨਾ ਜੀ, ਸਾਡੇ ਚੂੰਕਿ ਗਜ਼ਾਵਾਂ ਵੀ ਅਜਿਹੀਆਂ ਨੇ, ਇਹ ਨਹੀਂ ਕਿ ਸਿਰਫ ਬੁੱਢੀ ਜ਼ਨਾਨੀ ਜੇਹੜੀ ਹੈ ਉਹੀ ਹੀ ਬਿਮਾਰ ਹੁੰਦੀ ਹੈ, ਮਰਦ ਵੀ ਵਿਚਾਰੇ ਵਡੇਰੇ ਜੇਹੜਾ 50-60 ਸਾਲ ਤੋਂ ਉੱਤੇ, ਐਵਰੇਜ ਏਜ ਹੀ ਸਾਡੇ ਮੁਲਕ ਵਿੱਚ ਪਿਆਰਿਓ ਇੰਨੀ ਥੋੜ੍ਹੀ ਰਹਿ ਗਈ ਹੈ ਕਿ 60 ਤੋਂ ਉੱਤੇ ਜੇਹੜਾ ਵੀ ਜਾਂਦਾ ਹੈ, ਇੱਕ ਟਾਈਮ ਹੁੰਦਾ ਸੀ, ਆਖਦੇ ਹਨ ਕਿ ਸਾਠਾ ਤੇ ਪਾਠਾ ਹੁੰਦਾ ਹੈ, ਯਾਨੀ 60 ਸਾਲ ਦਾ ਤੇ ਹਾਲੀ ਪੱਠਾ ਹੁੰਦਾ ਹੈ। ਲੇਕਿਨ ਹੁਣ ਜੇਹੜਾ ਨਾ ਜੀ, ਇਹ 60 ਸਾਲ ਦਾ ਹੀ ਜੇਹੜਾ ਨਾ ਉਹ ਕਤਰਿਆ ਬਤਰਿਆ ਜਾਂਦਾ। ਗਜ਼ਾਵਾਂ ਇੰਤਹਾਈ ਨਾਕਸ ਨੇ ਸਾਡੇ ਦੇਸ ਪੰਜਾਬ ਵਿੱਚ ਵੀ, ਸਾਰੇ ਮੁਲਕ ਵਿੱਚ ਵੀ। ਬਾਹਰਲੇ ਮਮਾਲਕ ਵਿੱਚ ਤੁਸੀਂ ਜਾਓ, ਅੱਜ ਵੀ ਦੇਖੋ ਕਿੰਨੀਆਂ ਹਾਈਜੈਨਿਕ ਉੱਥੇ ਗਜ਼ਾਵਾਂ ਮਿਲਦੀਆਂ ਨੇ।
ایتھے سر جیہڑا نا جی ساڈیاں خواتین بالخصوص ہر سال سروے جیہڑے نیں اوہ دسدے نیں کہ بہت زیادہ 90% تک ساڈیاں خواتین اچھے متمول گھراں دیاں وی، اوہناں نوں ڈیورنگ پریگننسی متوازن غذا ہی نہیں کھان نوں ملدی۔ تسیں دیکھیا کہ غریب دی اک زنانی اے یا دھی بھین اے، اوہ بچے تے پیدا کری جا رہی اے، نہ اوہنے ڈیورنگ پریگننسی پورے اس عرصے دے دوران اوہنوں اک سیب نہیں کھان نوں ملدا، ددھ the glass اوہنوں نہیں ملدا، تے وگا تگ بال بنائی جاندے نیں لوک۔ ہن گزارش ایہہ وے کہ اجیہیاں خواتین، اوہ بیوہ ہو جائے یا عمر رسیدہ عورت، اوہدے نال جے شادی کر لو تے فیر اوہنے غریب نے روز بیمار ہی رہنا، روز اوہنوں ہسپتال ہی کھڑنا پینا۔ اس گل ول دھیان کروایا گیا اے۔ باجوہ صاحب جیویں دسیا کہ نوجوان عورت کرو تے فیر چلو اوہدے چوں کوئی آل اولاد دی وی آس امید ہوندی اے، ادروائز تے پرانے گڈے والا حساب اے اور اوہدے تے فضول خرچہ ہی ہوندا رہے گا اوہدے دوائی دارو تے ہی۔ اوہ سکھ نہیں۔ بندہ زنانی تے کردا نا جی کہ چلو میں کلا واں یا میری بیوی آ جائے گی تے میرے گھر چ کوئی سکون ہو جائے گا، تے سکون والی شے کوئی نہیں وڈیری زنانی کر لئیے تے۔ ایہہ اس اکھان چ سانوں سمجھایا گیا اے۔ باجوہ صاحب، چڑھدے پنجاب دا جناب علاقہ اے بٹھنڈا۔ بٹھنڈا شہر توں ساڈے بڑے ہی پیارے متر نیں سردار بخشیش سنگھ جی۔ اوہناں جناب اکھان بھجوایا بھئی 12 ورھے دلی ਰਹੇ ਤੇ ਭੱਠ ਹੀ ਝੋਕਦੇ ਰਹੇ۔
ہاں جی، اس اکھان وچ دسیا گیا اے، بھٹھ جھوکنا دا مطلب ایہہ وے کہ اوہ بھٹھی دے وچ اگ لانی۔
جی، جی۔
یعنی اوہدے چ اگ ڈاہن والا بندہ، ایہہ سارا جیہنوں کوئی کم نہیں آؤندا، اوہ ایہہ تے کر ہی لیندا اے۔
جی، جی۔
ہاں جی۔ تے ایہہ نکمیاں بندیاں دی مثال دتی گئی اے بھئی بندہ کسے شہر چ جاندا اے تے اوہنوں کوئی کم کار سکھیا ہونا چاہیدا اے، کم کار سکھ کے تے تاں ہی اوتھے کوئی ترقی کرے گا نا، اوتھے چار پیسے کمائے گا۔ تے جیہڑے نکمے بندے نیں اور سکھدے نہیں، اوہناں دا فیر ایہہ وے بھئی اوہی گل بھئی جیہڑا اوہ بھٹھ جھوکن والا کم سب توں مطلب ایہہ نکما کم اے تے نکھیدھی والا کم اے۔ ہاں۔ بھئی صرف کسے بھٹھی دے وچ اگ لانی یا اوہدے چ ککھ کان سٹنے، جی، جی۔ ہاں جی، پچھیاں لانیاں، اوہ کیہڑا کم اے؟ ہاں جی۔ ہاں جی، تے اوہ نکمے لوک جیہڑے نیں نا، فیر ساری عمر اوہی کردے نیں۔ جی۔ اس واسطے بھئی اوہ عمر دا حصہ ہی اینا، 12 ورھے، 12 سال، ہاں جی، کہ جی دلی تے رہے آں، لیکن دلی رہن دا سانوں ایہہ فائدہ ہویا بھئی اساں بھٹھ ہی جھوکیا، یعنی اوہ تے کمائی کوئی نہیں کیتی۔ ہاں۔ ہاں جی، تے اوہ جس طرح گئے ساں، مطلب ایہہ اس طرح دے اس طرح ہی گھر آ گئے آں۔ ہاں۔ تے ایہہ اوہ لوک جیہڑے مطلب ایہہ کم سکھدے نہیں، کسے کم دی جاچ نہیں سکھدے، جی۔ کسے وی کم نوں کرن لگیاں مطلب ایہہ کوئی تجربہ تے تہانوں ہونا چاہیدا اے۔ جی، جی۔ تجربے نال کوئی بہتر چیز کوئی بناؤ گے، کوئی چنگا کم کرو گے تے شہراں چ رہ کے پیسے کماؤ گے۔ جی۔ اور پیسے کما کے اوتھے کوئی اپنی عزت آن کوٹھا کرڑا بناؤ گے۔ جی، تے جے تسیں کرنا ای ککھ نہیں تے فیر اوتھے بھکھے ای مرن والا پروگرام اے نا جی۔ ہاں جی۔
واہ، واہ۔
جی ہاں۔
لو جی صاحب، بھا جی ساڈے بخشیش سنگھ جیہڑے نیں، اوہناں نے اکھان بھجوایا سی، 12 ورھے دلی ਰਹੇ، ਭੱਠ ਈ ਝੋਕਦੇ ਰਹੇ। باجوہ صاحب دسیا بئی جیہڑی بھٹھی اے نا، مثلاً دانے بھنن والی بھٹھی یا کوئی ہور وڈا بھٹھ جیہڑا، جیہدے وچ سمجھ لو کوئی شے پکائی جاندی اے، کوئی روٹیاں لان والا تندور ای سمجھ لوو، اوہدے وچ اک بندہ رکھیا ہوندا اے تندورچی نے وی، جیہڑا اوہ اسسٹنٹ ہوندا اے اوہدا، اوہ وچ بالن لائی آؤندا اے تے اوہ اگے بھٹھی تے دانے بھنی آؤندی اے مائی، اوہدا اک بچہ یا بچی نکی تھلیوں وچ بالن لائی آؤندی اے۔ اوہ آکھدے نیں پئی اس اکھان بناؤن والے جیہڑے نیں، اوہ آکھدے نیں بئی 12 ورھے دلی ورگے شہر دے وچ وی توں رہیا، جدید ترین یعنی شہر سی، تینوں موقع وی ملیا اک سویلائزڈ سوسائٹی دے وچ جا کے رہن دا، لیکن تیریاں حرکتاں اوہی رہیاں۔ باجوہ صاحب جیویں آکھیا کہ توں نکمے دا نکما ای رہیا، توں نااہل ہی رہیا۔ ہنر جو ہتھ چ کوئی نہیں سی، کسے گل دا تجربہ ای کول کوئی نہیں سی۔ اس اکھان چ دسیا ایہہ گیا اے کہ کسے بندے نوں بڑا اچھا کوئی موقع وی ملے، مثال دے طور تے کوئی باجوہ صاحب ورگے کسے سوجھوان دے کول وی بندہ بیٹھا رہوے، کوئی 10-12 سال وی اوہدی خدمت وچ، اوہناں دی خدمت وچ گزارے، فیر علم ولوں واندا ای رہوے، نہ اوہنوں کوئی عقل آوے، نہ اوہنوں کوئی سیکھ اوتھوں لبھے، تے فیر اوس بندے دی کڈی وڈی نااہلی اے۔ موقع ملن دے باوجود وی اوہنے ککھ نہیں کھٹیا وٹیا۔ اجیہے شخص ول ای اشارہ اس اکھان چ کروایا گیا کہ 12 ورھے توں دلی وی رہیا، لیکن صرف بھٹھ ای جھوکدا رہیا، ایدوں اتے توں کوئی ترقی نہیں کیتی اور ان سویلائزڈ ای رہیا، غیر مہذب ای رہیا، نہ کوئی شائستگی آئی، نہ کوئی مال دولت آئی۔ باجوہ صاحب، بٹھنڈا شہر ای جیہڑا نا جی، اوتھوں اک ہور ساڈی بھین، بڑیاں پیاریاں ساڈیاں پکیاں جناب درشک نیں، روپندر کور مکھن اوہناں دا ناں اے۔ اوہناں جناب اکھان بھجوایا اے بئی کنک کھیت، ہاں جی۔ تے کڑی پیٹ، ہاں جی۔ تے ਆ ਜਵਾਈਆ ਮੰਡੇ ਖਾ।
ہاں جی، ایہہ نا جی اکھان وچ دسیا گیا بئی جیہڑے لوک آؤن والے وقت، وقت ہالی آیا نہیں ہوندا تے اودوں پہلاں ای منصوبے بندیاں پئے کردے نیں۔ جی۔ تے لوکاں نوں دعوتاں پئے دیندے نیں۔ جی۔ ویکھو نا، جوائی تے بندا نا، دھی ہوئے گی۔ ہاں۔ دھی پیدا ہو کے جوان ہوئے گی تے فیر جوائی بنے گا۔
ہاں جی، جی، جی۔
اور جیہڑے مورکھ لوک نیں، کنک ہالی بیجی اے، اوہ ہالی پکی وی نہیں، اوہ پیلی چ پئی۔
پیلی۔
ہاں جی، تے جوائی نوں آکھیا بئی آ تینوں میں روٹیاں پکا کے دیاں منڈے۔ ہاں۔ ہاں جی، تے اوہ تے ہالی پکی نہیں تے کڑی جیہڑی اے اوہ ہالی جمی وی نہیں تے اوہنے جوان ہونا اے تے اوہ کتے جا کے جناب مینہاں دے برو کنے سالاں بعد تے فیر اوہنے ویاہیا جانا اے تے فیر اوہدا خاوند جیہڑا پتی، ہاں، اوس جوائی نے آؤنا اے، تے تسیں مطلب ایہہ کہ اودوں پہلاں ای اونج ای آ کے تے دعوتاں پئے دیندے او پئی جناب۔
اوہ ہالی جمی
ہاں جی، ایہہ تے بالکل ہوا چ تیر چلان والی گل اے۔
بالکل، بالکل۔
تو ہر کم جیہڑا اے ویلے سر سوہنا لگدا اے، ویلے سر سوبھدا اے تے ویلے سر سچجے لوک جیہڑے نیں اوہ کم گل کردے نیں اور اوہ کر کے وکھاندے نیں۔
واہ، واہ۔
ایہہ اوہ جیہڑے مورکھ لوک نا ایویں بیٹھے ای منصوبہ بندیاں پئے بناندے نیں، ہاں جی، کہ اوہ جیویں کسے نے، مراثی نے آکھیا نا، میرا بادشاہ ول ویاہ ہو چلیا، اوہ بادشاہ ول ہو چلیا۔ ہاں۔ اچی اچی آکھی جائے، لوکاں آکھیا، او عقل دی گل کر، اوہ بادشاہ اے تے توں مراثی، تیرے پلے ککھ نہیں آندا، ادھا کم تے نبڑیا اے۔ ہاں۔ میرے ولوں ہاں ہوئی، اوہدے ولوں ہاں ہون دی دیر اے۔ تو گل ایہہ اے کہ جیہڑے فضول بندے ہوا چ تیر ماردے نیں، پہلے ای عمراں پہلے ای منصوبے بندیاں پئے کردے نیں۔ ویکھو نا، منصوبہ بندی تسیں کسے وی کم دی اودوں کرنی اے، مثلاً تہاڈی کنک پکی اے۔ جی۔ تسیں ایہنوں مطلب ہن وڈھن دا منصوبہ بندی کرنی اے کہ ایہنوں مشین نال وڈھیا جائے، ہتھاں نال، کس طرح۔ جی۔ ایہہ تے بندہ پھب گیا۔ کنک ہالی تساں بیجی اے، ہاں۔ ہیں جی، اوہنوں وڈھن دی منصوبہ بندی پئے کردے او تے جی سند اکٹھے کرو۔ خدا دیو بندیو، ہالے تے 3-4 مہینے نیں۔ جی۔ اس طرح ای بچی پیدا وی نہیں ہالی ہوئی، اوہ اپنے ماں دے پیٹ چ اے۔ ہاں۔ ہیں جی، اوہدا جیہڑا خاوند ہون والا اے، اوہنوں دعوت پئے دیندے او تسیں۔ ہاں۔ ہیں جی، خواباں خیالاں چ پئی آ وی روٹی کھا لے۔ جی۔ ہیں جی، کنک پک گئی اے ساڈی۔ تے منڈے وی تاں ای پکن گے نا جے کنک گھر پک کے آئے گی تے۔ ہاں۔ ہیں جی۔ تو ایہہ جیہڑے لوک بتونی ہوندے نیں نا، فضول ای ہوا دے وچ تیر مارن والے، اوہناں دے بارے چ اکھان دسیا گیا اے۔
واہ۔
ہاں جی۔
لو جی صاحبو، ساڈی بھین روپندر کور مکھن، جنہاں بٹھنڈے توں اکھان بھجوایا، باجوہ صاحب نے اوہدا بڑا پیارا نکھیڑا کیتا بئی کنک کھیت تے کڑی پیٹ تے آ جوائیا منڈے کھا۔ یعنی دیکھو نا کہ کوئی کم ہالی توڑ سرے چڑھیا ای نہیں، کنک ہالی پیلی چ ای پئی اے، ہالی بیجی اے، کنک اگنی اے، نسرنی اے، فیر اوہدیاں کٹائیاں ہونیاں نیں، فیر اوہدی ہارویسٹنگ توں بعد بول لگنے نیں تے فیر ہالی گھر آؤنی اے تے فیر پکنی اے نا پیا کے۔ تے کنک ہالی پیلی چ تے بچی پیدا ہون والی جیہڑی اوہ ہالی ماں دے پیٹ وچ ای اے، پیدائش نہیں ہالی اوہدی ہوئی۔ تے جوائی نوں دعوت پئے دیندے نیں کہ آ جا، آ کے توسا کھا لے، منڈے کھا لے۔ خیالی پلاؤ پکاؤن والے تے بناؤن والے، جیویں پیاریو اک punjabi دا ای اکھان اے کہ پنڈ ہالی پیا نہیں تے چکے پہلاں ای اوتھے جا اپڑے نیں۔ اوہ حساب کہ کوئی گل ہالی توڑ سرے چڑھی نہیں، کسے کم دی تکمیل ہوئی نہیں تے ਫਜ਼ੂਲ ਖਿਆਲੀ ਪਲਾ ਪਏ ਪਕਾਉਣੇ, ਅਜਿਹੇ ਬੰਦੇ ਬਾਰੇ ਇਹ ਅਖਾਣ ਆਖਿਆ ਜਾਂਦਾ ਏ। ਬਾਜਵਾ ਸਾਹਿਬ, ਮੁਹੰਮਦ ਅੱਬਾਸ ਖਾਨ ਸਾਹਿਬ ਰਾਵਲਪਿੰਡੀ ਤੋਂ, ਉਹਨਾਂ ਜਨਾਬ ਅਖਾਣ ਭਿਜਵਾਇਆ ਏ ਕਿ ਭੜਪੂੰਜੇ ਦੀ ਘੂੜੀ ਤੇ ਕੇਸਰ ਦਾ ਟਿੱਕਾ।
ਹਾਂ ਜੀ, ایہدے چ نا، ਇਸ ਅਖਾਣ ਚ ਭੜਪੂੰਜਾ ਆਂਹਦੇ ਨੇ ਜਿਹੜੇ ਆਹ ਦਾਣੇ ਭੁੰਨਣ ਵਾਲੇ ਲੋਕ ਨੇ ਨਾ, ਜੌਂ ਭੁੰਨਣ والے۔
ਜੀ ਜੀ।
ਜਾਂ ਦਾਣੇ ਭੁੰਨਣ ਵਾਲੇ ਜਾਂ ਵੱਡੀਆਂ ਨਹੀਂ ਹੁੰਦੀਆਂ ਉਹ ਲਾਈਆਂ, اوہناں ਦੇ ਵਿੱਚ ਪੁਰਾਣੇ ਜ਼ਮਾਨੇ 'ਚ ਜੌਂ ਜ਼ਿਆਦਾ ਲੋਕੀ ਭੁਨਾਉਂਦੇ ਸਨ ਨਾ ਜੀ।
ਹਾਂਜੀ, ਹਾਂਜੀ।
ਇਹਦੇ ਵਾਸਤੇ, ਸੱਤੂ ਬਣਾਉਣ ਵਾਸਤੇ, ਇਹ ਉਹ।
ਜੀ ਜੀ।
ਇਹਦੇ ਤੋਂ ਇਲਾਵਾ ਜਿਹੜੇ ਆ ਛੋਲਿਆਂ ਦੇ ਦਾਣੇ, ਇਹਨਾਂ ਨੂੰ ਭੜਪੂੰਜੇ ਆਂਹਦੇ ਨੇ।
ਠੀਕ।
ਤੇ اوہناں ਦੱਸਿਆ ਇਸ ਅਖਾਣ 'ਚ ਕਿ اوہ ਮਾੜੇ ਬੰਦੇ ਹੁੰਦੇ ਨੇ ਵਿਚਾਰੇ, ਗਰੀਬ ਆਦਮੀ ਹੁੰਦੇ ਨੇ, ਕਿ ਉਹਦੀ ਧੀ ਹੈ ਔਰ ਉਹ ਕੇਸਰ ਜਿਹੜਾ ਹੈ, اوہ ਮਤਲਬ ਇਹ ਮਹਿੰਗੀ ਚੀਜ਼ ਹੈ, ਜੀ। ਉਹਦਾ ਇੱਥੇ ਟਿੱਕਾ ਲਾਈ ਫਿਰਦੀ ਹੈ। ਤੇ ਇਹ ਬੰਦਾ ਮਤਲਬ ਇਹ ਵੇਖੋ ਨਾ, ਇਹਦੇ 'ਚ ਦੱਸਿਆ ਗਿਆ ਕਿ ਹਰ ਬੰਦੇ ਨੂੰ ਆਪਣੀ ਔਕਾਤ ਦੇ ਮੁਤਾਬਕ ਹੀ ਲਿਬਾਸ ਪਾਉਣਾ ਚਾਹੀਦਾ ਹੈ। ਜੀ। ਹਾਂ ਜੀ, ਤੇ ਆਮਦਨ ਦੇ ਹਿਸਾਬ ਨਾਲ ਹੀ, ਯਾਨੀ ਇਹਦੇ 'ਚ ਦੱਸਿਆ ਗਿਆ ਕਿ ਜੋ ਉਹਦੀ ਆਮਦਨ ਹੈ, ਉਹਦੇ ਮੁਤਾਬਕ ਉਹਨੂੰ ਲਿਬਾਸ ਪਾਉਣਾ ਚਾਹੀਦਾ, ਸਾਫ਼ ਸੁਥਰਾ ਹੋਏ। ਤੇ ਜੇ ਇੱਕ ਬੰਦੇ ਦੇ ਆਮਦਨ ਦੇ ਵਸੀਲੇ ਹੀ ਥੋੜ੍ਹੇ ਨੇ ਤੇ ਉਹ ਬਹੁਤ ਮਹਿੰਗਾ ਲਿਬਾਸ ਲੈ ਲੇਗਾ ਤੇ ਸ਼ਾਇਦ ਇੱਕ ਅੱਧੀ ਵਾਰੀ ਤੇ ਲੈ ਲੇ, ਲੇਕਿਨ ਉਹਦੀ ਜ਼ਿੰਦਗੀ ਦੀਆਂ ਹੋਰ ਲੋੜਾਂ ਪੂਰੀਆਂ ਨਹੀਂ ਹੋ ਸਕਣਗੀਆਂ।
ਨਹੀਂ, ਨਹੀਂ ਜੀ।
ਹਾਂ ਜੀ। ਤੇ ਇਸ ਵਾਸਤੇ ਉਹਨੂੰ ਚਾਹੀਦਾ ਹੈ ਕਿ ਉਹ ਕੁੜੀ ਜਿਹੜੀ ਹੈ, ਉਹ ਆਪਣੇ ਪਿਓ ਦੀ ਆਮਦਨ ਨੂੰ ਸਾਹਮਣੇ ਰੱਖ ਕੇ ਤੇ ਆਪਣਾ ਲਿਬਾਸ ਔਰ ਸਾਰਾ ਜਿਹੜਾ ਨਾ ਉਹ ਮਤਲਬ ਇਹ ਉਹਨੂੰ ਪਾਉਣਾ ਸ਼ੁਰੂ ਕਰੇ। ਦੂਜੇ ਮਾਇਨੇ ਅੱਜ ਜੁਗਤ ਵੀ ਕੀਤੀ ਗਈ ਹੈ ਇਸ ਅਖਾਣ ਵਿੱਚ ਕਿ ਜਿਹੜੇ ਛੋਟੇ ਮਤਲਬ ਗਰੀਬ ਲੋਕ ਨੇ, ਉਹ ਜਦੋਂ ਮਤਲਬ ਇਹ ਅਮੀਰਾਂ ਵਾਲੀਆਂ ਹਰਕਤਾਂ ਕਰਦੇ ਫਿਰਦੇ ਨੇ, ਜੀ। ਤੇ ਫੇਰ ਉਹ ਉਹਨਾਂ ਵਾਸਤੇ ਔਖਾ ਹੋ ਜਾਂਦਾ ਹੈ ਹੰਡਣਾ ਉਹਦੇ ਨਾਲ।
ਵਾਹ।
ਅਮੀਰਾਂ ਦੀ ਤੇ ਵੇਖੋ ਜੀ ਆਮਦਨ ਦੇ ਵਸੀਲੇ ਖੁੱਲ੍ਹੇ ਹੁੰਦੇ ਨੇ, ਜੀ। ਉਹਨਾਂ ਦੇ ਕੋਲ ਜ਼ਿਆਦਾ ਆਮਦਨ ਹੁੰਦੀ ਹੈ ਤੇ ਉਹ ਖਰਚ ਕਰ ਵੀ ਲੈਣ, ਤੇ ਮਤਲਬ ਇਹ ਕਿ ਉਹਨਾਂ ਵੱਲੋਂ ਵੇਖੋ ਵੇਖੀ ਕਿਸੇ ਵੱਲ ਵੇਖ ਕੇ ਆਪਣਾ ਮੱਥਾ ਨਹੀਂ ਪਾੜ ਲੈਣਾ ਚਾਹੀਦਾ। ਆਪਣੀ ਆਮਦਨ ਦੇ ਹਿਸਾਬ ਨਾਲ, ਆਪਣੇ ਵਸੀਲਿਆਂ ਦੇ ਜਿੰਨੀ ਚਾਦਰ ਹੈ, ਓਨੇ ਕੁ ਪੈਰ ਪਸਾਰਨੇ ਚਾਹੀਦੇ ਆ ਤੇ ਉਹਦੇ ਮੁਤਾਬਕ ਹੀ ਰਹਿਣਾ ਚਾਹੀਦਾ ਹੈ।
ਲਓ ਜੀ ਸਾਹਿਬੋ, ਜਿਹੜਾ ਸਾਨੂੰ ਖਾਨ ਸਾਹਿਬ ਨੇ ਅਖਾਣ ਭਿਜਵਾਇਆ ਰਾਵਲਪਿੰਡੀ ਤੋਂ, ਉਹ ਇਹ ਸੀ ਕਿ ਭੜਪੂੰਜੇ ਦੀ ਘੂੜੀ ਤੇ ਕੇਸਰ ਦਾ ਟਿੱਕਾ। ਕੇਸਰ ਆਖਦੇ ਨੇ ਜ਼ਾਫਰਾਨ ਨੂੰ। ਜ਼ਾਫਰਾਨ ਤੁਹਾਨੂੰ ਪਤਾ ਬੜਾ ਮਹਿੰਗਾ ਹੈ, ਉਹ ਤੇ ਤੋਲਾ ਜਿਹੜਾ ਉਹ ਕਈਆਂ ਹਜ਼ਾਰਾਂ ਦੇ ਵਿੱਚ ਮਿਲਦਾ ਹੈ। ਤੇ ਗੁਜ਼ਾਰਿਸ਼ ਇਹ ਹੈ ਕਿ ਬਾਜਵਾ ਸਾਹਿਬ ਨੇ ਦੇਖੋ ਬੜੀ ਸੋਹਣੀ ਵੰਡ ਕੀਤੀ ਕਿ ਹਰ ਬੰਦੇ ਨੂੰ ਆਪਣੇ ਵਸਾਇਲ, ਆਪਣੀ ਆਮਦਨੀ ਦੇ ਵਸਾਇਲ ਔਰ ਆਪਣੀ ਔਕਾਤ ਬਸਾਤ ਜਿਹੜੀ ਏ, ਉਹਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਅਖਰਾਜਾਤ ਕਰਨੇ ਚਾਹੀਦੇ ਨੇ। ਇਹਦੇ ਵਿੱਚ ਹੀ ਉਹਦੀ ਜ਼ਿੰਦਗੀ, ਉਹਦੀ ਹਯਾਤੀ ਜਿਹੜੀ ਏ ਨਾ, ਉਹ ਬਾਆਸਾਨੀ ਤੇ ਇੱਜ਼ਤ ਨਾਲ ਗੁਜ਼ਰਦੀ ਏ। ਤੇ ਜੇ ਬੰਦਾ ਕਿਸੇ ਅਮੀਰ ਆਦਮੀ ਨੂੰ ਵੇਖ ਕੇ ਮਤਲਬ ਉਡਾਰੀਆਂ ਮਾਰਨ ਲੱਗ ਪਵੇ ਤੇ ਆਪਣੀ ਔਕਾਤੋਂ ਬਾਹਰ ਹੋ ਹੋ ਕੇ ਖਰਚੇ ਪਿਆ ਕਰੇ, تے اک نہیں تے دو واری کر سکے گا۔ اودوں بعد فیر پورا مہینہ اوہدا کی، اوہدی پوری حیاتی تنگ ہو جائے گی، اوہدی زندگی دے باقی معاملات جیہڑے نیں اوہ نہیں چل سکن گے۔ کیونکہ امرا دے تے جیویں دسیا باجوہ صاحب نے کہ وسائل ہی بہت زیادہ ہوندے نیں، اوہناں دی آمدنی بہت زیادہ ہوندی اے۔ اوہ جیویں کردے نیں، اوہناں نوں ویکھ کے، نقل کر کے تے کسے ساڈے ورگے ماتڑ نوں، تنخواہ دار ملازم نوں، تھوڑی آمدنی والے نوں اچیاں اڈاریاں نہیں مارنیاں چاہیدیاں، نہ اپنے آپے توں باہر ہونا چاہیدا۔ ادروائز اوہ بے عزت وی ہوئے گا اور تنگ وی ہوئے گا۔ ਸਾਹਿਬੋ, ایہدے ਨਾਲ ہی ساڈے اج دے ولاگ دا ویلا مک گیا اے۔ لے او ਯਾਰ حوالے ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ۔ ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
او ਚਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।